ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੇ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਬਾਰ੍ਹਵੀਂ ਅਸ਼ਟਪਦੀ ਦੀ ਆਪਾਂ ਅੱਜ ਦੂਜੇ ਪਦ ਤੋਂ ਵਿਆਖਿਆ ਸ਼ੁਰੂ ਕਰਨੀ ਹੈ। ਸ਼ਲੋਕ ਤੇ ਪਹਿਲੇ ਪਦ ਦੀ ਵਿਆਖਿਆ ਕੱਲ੍ਹ ਹੋ ਚੁੱਕੀ ਹੈ। ਆਓ ਜੀ, ਪਹਿਲਾਂ ਆਪਾਂ ਰਲ ਕੇ ਪਾਠ ਕਰ ਲਈਏ। ਧਨਵੰਤਾ ਹੋਏ ਕਰ ਗਰਬਾਵੈ, ਤ੍ਰਿਣ ਸਮਾਨ ਕਛ ਸੰਗ ਨ ਜਾਵੈ। ਬਹੁ ਲਸ਼ਕਰ ਮਾਨੁਖ ਊਪਰ ਕਰੇ ਆਸ, ਪਲ ਭੀਤਰ ਤਾ ਕਾ ਹੋਏ ਬਿਨਾਸ਼। ਸਭ ਤੇ ਆਪ ਜਾਣੈ ਬਲਵੰਤ, ਖਿਣ ਮੈਂ ਹੋਏ ਜਾਏ ਭਸਮੰਤ। ਕਿਸੈ ਨਾ ਬਦੈ ਆਪ ਅਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਗੁਰ ਪ੍ਰਸਾਦ ਜਾ ਕਾ ਮਿਟੈ ਅਭਿਮਾਨ, ਸੋ ਜਨ ਨਾਨਕ ਦਰਗਹਿ ਪਰਵਾਨ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਧਨਵੰਤਾ ਹੋਏ ਕਰ ਗਰਵਾਵੈ। ਧਨਵੰਤਾ ਦਾ ਅਰਥ ਹੁੰਦਾ ਜੀ ਧਨਵਾਨ ਮਨੁੱਖ। ਕਹਿੰਦੇ ਵੀ ਧਨਵਾਨ ਧਨ ਦਾ ਅਹੰਕਾਰ ਕਰਦਾ। ਗੁਰੂ ਜੀ ਕਹਿੰਦੇ ਗਰਵਾਵੈ ਦਾ ਅਰਥ ਹੁੰਦਾ ਜੀ ਗਰਵ ਕਰਨਾ, ਹੰਕਾਰ ਕਰਨਾ, ਮਾਣ ਕਰਨਾ। ਕਹਿੰਦੇ ਵੀ ਬੰਦੇ ਨੂੰ ਇਹ ਵੀ ਪਤਾ ਹੈ ਵੀ ਤ੍ਰਿਣ ਸਮਾਨ ਕਛ ਸੰਗ ਨਾ ਜਾਵੈ। ਕਹਿੰਦੇ ਵੀ ਕੱਖ ਮਾਤਰ ਵੀ ਕੁਝ ਬੰਦਿਆ ਤੇਰੇ ਨਾਲ ਨਹੀਂ ਜਾਣਾ, ਇੱਥੇ ਪਿਆ ਰਹਿ ਜਾਣਾ ਸਾਰਾ ਕੁਛ। ਜੋ ਕੁਝ ਇਕੱਠਾ ਕੀਤਾ ਮਣਾ ਇਸ ਸੰਸਾਰ ਦੇ ਵਿੱਚ ਹੀ ਛੱਡ ਜਾਣਾ ਗਾ।
ਤ੍ਰਿਣ ਸਮਾਨ ਕਛ ਸੰਗ ਨਾ ਜਾਵੈ। ਤ੍ਰਿਣ ਦਾ ਅਰਥ ਹੁੰਦਾ ਜੀ ਨਿੱਕਾ ਜਿਹਾ ਕੱਖ, ਵੀ ਇੰਨੀ ਕੁ ਚੀਜ਼ ਤੇਰੇ ਨਾਲ ਨਹੀਂ ਜਾਣੀ ਤੇ ਮਾਣ ਕਾਹਦਾ ਕਰਦਾ ਫਿਰਦਾ। ਗੁਰੂ ਜੀ ਕਹਿੰਦੇ ਧਨਵੰਤਾ ਹੋਏ ਕਰ ਗਰਬਾਵੈ, ਕਿਹੜੇ ਹੰਕਾਰ ਚ ਤੁਰਿਆ ਫਿਰਦਾ ਮਨਾ ਮੇਰਿਆ ਤੂੰ। ਫਿਰ ਅਗਲੀ ਪੰਕਤੀ ਵਿੱਚ ਕਹਿੰਦੇ ਬਹੁ ਲਸ਼ਕਰ ਮਾਨੁਖ ਉੱਪਰ ਕਰੇ ਆਸ। ਕਹਿੰਦੇ ਵੀ ਬਹੁਤ ਫੌਜਾਂ ਰੱਖੀਆਂ ਹੋਈਆਂ ਤੂੰ ਤੇ ਬੰਦਿਆਂ ਦੇ ਉੱਤੇ ਆਸ ਹੈ ਤੇਰੀ ਵੀ ਮੇਰੇ ਫਲਾਨੇ ਬੰਦੇ ਬਹੁਤ ਤਗੜੇ ਆ, ਮੇਰੀ ਫਲਾਨੀ ਫੌਜ ਬਹੁਤ ਤਗੜੀ ਹੈ। ਪਰ ਗੁਰੂ ਜੀ ਕਹਿੰਦੇ ਚੇਤੇ ਰੱਖੀ ਬੰਦਿਆ, ਤੇਰੀਆਂ ਫੌਜਾਂ ਤੇਰੇ ਬੰਦੇ ਜਦੋਂ ਪ੍ਰਮਾਤਮਾ ਦੀ ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਜੇ ਨਜ਼ਰ ਪੁੱਠੀ ਆ ਹੋ ਗਈ ਨਾ, ਗੁਰੂ ਜੀ ਕਹਿੰਦੇ ਤੇ ਚੇਤੇ ਰੱਖੀ ਰਾਜਿਆਂ ਨੂੰ ਘਾਹ ਖਾਣ ਲਾ ਦਿੰਦਾ ਪ੍ਰਮਾਤਮਾ। ਬਾਣੀ ਦੀ ਪੰਕਤੀ ਜੀ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ। ਰਾਜੇ ਘਾਹ ਖਾਣ ਦਾ ਮਤਲਬ ਐ ਨਹੀਂ ਹੁੰਦਾ ਜੀ ਵੀ ਰਾਜੇ ਵਿਚਾਰੇ ਹਰੇ ਘਾਹ ਖਾਣ ਲੱਗੇ, ਨਹੀਂ ਨਹੀਂ ਨਹੀਂ, ਅਰਥ ਡੂੰਘਾ ਜੀ ਇਹਦਾ ਨਾਲ ਵੀ ਇੰਨੇ ਨੀਵੇਂ ਤਾਲ ਦੇ ਉੱਤੇ ਸੁੱਟ ਜਾਂਦਾ ਹੈ ਬੰਦੇ ਦੀ ਮੌਤ ਹੀ ਹੋ ਜਾਂਦੀ ਇੱਕ ਤਰ੍ਹਾਂ ਦੀ। ਜਦੋਂ ਬੰਦੇ ਕੋਲੇ ਅਹੁਦੇ ਸੀ, ਕਿੱਡਾ ਉੱਚਾ ਪਦਵੀ ਸੀ, ਤੇ ਜਦੋਂ ਬੰਦੇ ਦੀ ਰਾਜਨੀਤਿਕ ਮੌਤ ਹੋ ਜਾਂਦੀ ਪਿਆਰਿਓ, ਕਿਉਂਕਿ ਇੱਕ ਬੰਦੇ ਦੀ ਸਰੀਰਕ ਮੌਤ ਹੈ, ਇੱਕ ਮਾਨਸਿਕ ਮੌਤ ਮੰਨੀ ਗਈ ਹੈ, ਮਨ ਮਨ ਦੇ ਤੌਰ ਤੇ ਮਰ ਜਾਣਾ। ਇੱਕ ਬੰਦੇ ਦੀ ਰਾਜਨੀਤਿਕ ਮੌਤ ਮੰਨੀ ਗਈ ਹੈ, ਇੱਕ ਬੰਦੇ ਦੀ ਆਰਥਿਕ ਮੌਤ ਮੰਨੀ ਗਈ ਹੈ, ਦਿਵਾਲਗਾ ਹੋ ਗਿਆ, ਦੀਵਾਨੀ ਵੱਟੀ ਨਹੀਂ ਪੁੱਛਦਾ ਕੋਈ। ਇੱਕ ਰਾਜਨੀਤਿਕ ਮੌਤ ਹੁੰਦੀ ਹੈ ਜੀ ਵੀ ਵਧੀਆ, ਪਹਿਲਾਂ ਤਾਂ ਯਾਰ ਲੋਕ ਸਲਾਮਾਂ ਕਰਦੇ ਸੀ, ਹੁਣ ਕੋਈ ਪੁੱਛਦਾ ਹੀ ਨਹੀਂ ਗਾ। ਇਹੀ ਹੁੰਦਾ ਨਾ ਜੀ, ਸੱਚਮੁੱਚ ਉਦੋਂ ਬੰਦੇ ਰਾਜਨੀਤਿਕ ਮੌਤ ਹੁੰਦੀ ਹੈ ਜੀ। ਆਰਥਿਕ ਤੌਰ ਤੇ ਮੌਤ ਹੋ ਗਈ ਬੰਦੇ ਦੀ, ਮਾਨਸਿਕ ਤੌਰ ਤੇ ਮੌਤ ਹੋ ਗਈ, ਸਰੀਰਕ ਮੌਤ ਤਾਂ ਹੋਈ ਜਾਣੀ ਸਭ ਦੀ ਭਾਈ। ਸੋ ਇਹ ਮੌਤਾਂ ਕਈ ਤਰ੍ਹਾਂ ਦੀਆਂ ਮੰਨੀਆਂ ਗਈਆਂ ਸੰਸਾਰ ਦੇ ਵਿੱਚ। ਇਹ ਸਿਆਣੇ ਬਜ਼ੁਰਗਾਂ ਨੇ ਵੀ ਇੱਕ ਮੌਤ ਤਾਂ ਪੱਕੀ ਹੈ, ਸਰੀਰਕ ਮੌਤ ਹੋਣੀ ਹੋਣੀ ਹੈ। ਇੱਕ ਬੰਦਾ ਜਿਉਂਦਾ ਹੀ ਮਰ ਜਾਂਦਾ ਹੈ, ਜਿਹਨੂੰ ਜ਼ਮੀਰ ਦੀ ਮੌਤ ਵੀ ਕਿਹਾ ਜਾਂਦਾ ਨਾ, ਦਰਦੀ ਜਿਉਂਦਾ ਹੈਗਾ ਗਾ, ਸੱਚ ਨੂੰ ਸੱਚ ਕਹਿਣ ਦੀ ਹਿੰਮਤ ਹੀ ਨਹੀਂ ਰਹੇਗੀ, ਹੁਣ ਦੋਗਲਾ ਜਿਹਾ ਹੋ ਗਿਆ। ਫਿਰ ਆਰਥਿਕ ਤੌਰ ਤੇ ਦਿਵਾਲਗਾ ਹੋ ਗਿਆ, ਆਰਥਿਕ ਮੌਤ ਮੰਨੀ ਗਈ ਹੈ ਜੀ। ਸੋ ਕਈ ਮੌਤਾਂ ਮੰਨੀਆਂ ਗਈਆਂ। ਗੁਰੂ ਜੀ ਕਹਿੰਦੇ ਤੂੰ ਜਿਹੜੀਆਂ ਫੌਜਾਂ ਦਾ ਮਾਣ ਕਰਦਾ ਫਿਰਦਾ ਈ ਬੰਦਿਆ, ਇਹ ਤਾਂ ਪਲ ਭੀਤਰ ਤਾਂ ਕਾ ਹੋਏ ਵਿਨਾਸ਼, ਇੱਕ ਛਿਣ ਦੇ ਵਿੱਚ ਨਾਸ਼ ਹੋ ਜਾਂਦਾ ਹੈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਘਰ ਦੀਹਾ ਨਾ ਬਾਤੀ। ਕੋਈ ਦੀਵਾ ਬੱਤੀ ਕਰਨ ਵਾਲਾ ਵੀ ਨਹੀਂ। ਗੁਰੂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਜੀ, ਕਹਿੰਦੇ ਵੀ ਜਿਹਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਕਿੰਨੇ ਕਿੰਨੇ ਰਿਸ਼ਤੇ ਨਾਤੇ ਹੋ ਗਏ ਪਿਆਰੇ, ਕਿੰਨੇ ਜੁੜ ਗਏ। ਤੇ ਤੈ ਰਾਵਣ ਘਰ ਦੀਆ ਨਾ ਬਾਤੀ, ਕੋਈ ਦੀਵਾ ਬੱਤੀ ਜਗਾਉਣ ਵਾਲਾ ਵੀ ਨਹੀਂ ਰਹਿ ਗਿਆ ਘਰੇ। ਵੀ ਵੀ ਪੁਰਖਾਂ ਨੂੰ ਯਾਦ ਕਰਨ ਵਾਸਤੇ ਦੀਵਾ ਬੱਤੀ ਵੀ ਜਗਾਉਣ ਵਾਲਾ ਨਹੀਂ ਰਹਿ ਗਿਆ, ਘਰ ਦਾ ਬਾਰ ਖੁੱਲ੍ਹਾ ਨਹੀਂ ਰਹਿ ਗਿਆ ਉਹਦਾ, ਖਤਮ ਹੋ ਗਿਆ। ਏਡੇ ਵੱਡਾ ਹੁਣ ਹੀ ਆਪਾਂ ਪਿਛਲੀਆਂ ਹੋਰ ਬਹੁਤ ਘਟਨਾਵਾਂ ਵਾਪਰ ਰਹੀਆਂ, ਨੇਪਾਲ ਦੇ ਵਿੱਚ ਵਾਪਰੀ ਹੈ ਨਾ, ਜਦੋਂ ਲੋਕਾਂ ਨੇ ਘਰਾਂ ਦੇ ਘਰ ਉਹਨਾਂ ਦੇ ਜਿਹੜੇ ਵਿੱਤ ਮੰਤਰੀ ਸੀ, ਕੇਂਦਰੀ ਮੰਤਰੀ ਸੀ, ਘਰਾਂ ਦੇ ਘਰ ਸਾੜਤੇ ਉਹਨਾਂ ਦੇ, ਲੋਕ ਔਖੇ ਹੋ ਗਏ ਜੀ। ਟੈਕਸ ਇੰਨਾ ਵਧਾ ਦਿੱਤਾ ਸੀ, ਆਪਦੀ ਮਰਜ਼ੀ ਕਰਦੇ ਸੀ, ਫਿਰ ਲੋਕ ਔਖੇ ਹੋ ਗਏ ਆਰਥਿਕ ਤੌਰ ਤੇ। ਤੇ ਲੋਕ ਜਦੋਂ ਫਿਰ ਜਾਗ ਪੈਂਦੇ ਆ, ਫਿਰ ਰਾਜਿਆਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਦਾ, ਫਿਰ ਕਿੱਧਰ ਗਈਆਂ ਫੌਜਾਂ ਉਹਨਾਂ ਦੀਆਂ। ਫਿਰ ਜਿਹੜੀਆਂ ਫੌਜਾਂ ਦਾ ਮਾਣ ਕਰਦਾ ਹੁੰਦਾ ਬੰਦਾ, ਉਹੀ ਗੱਲ ਹੈ। ਗੁਰੂ ਸਾਹਿਬ ਜੀ ਕਹਿੰਦੇ ਬਹੁ ਲਸ਼ਕਰ ਮਾਨੁਖ ਉੱਪਰ ਕਰੇ ਆਸ। ਆਹ ਕਹਿੰਦੇ ਫੌਜਾਂ ਤੇ ਬੰਦਿਆਂ ਤੇ ਮਾਣ ਕਰਦਾ ਫਿਰਦਾ ਬੰਦਿਆ, ਇੱਕ ਛਿਣ ਦੇ ਵਿੱਚ ਪ੍ਰਮਾਤਮਾ ਖਤਮ ਕਰ ਦੂ, ਇੱਕ ਛਿਣ ਦੇ ਵਿੱਚ। ਪਲ ਭੀਤਰ ਤਾਂ ਕਾ ਹੋਏ ਵਿਨਾਸ਼। ਸਭ ਤੇ ਆਪ ਜਾਣੈ ਬਲਵੰਤ। ਕਹਿੰਦੇ ਵੀ ਆਪਣੇ ਆਪ ਨੂੰ ਬਹੁਤ ਬਲਵਾਨ ਸਮਝਦਾ ਜਿਹੜਾ ਬੰਦਾ, ਮੈਂ ਬਹੁਤ ਤਗੜਾ ਗਾ, ਮੈਂ ਬੜਾ ਬਲਵਾਨ ਹੈ। ਕਹਿੰਦੇ ਖਿਣ ਮੈਂ ਹੋਏ ਜਾਏ ਭਸਮੰਤ, ਇੱਕ ਛਿਣ ਦੇ ਵਿੱਚ ਹੀ ਪ੍ਰਮਾਤਮਾ ਕਹਿੰਦੇ ਸਵਾਹ ਕਰ ਸਕਦਾ ਗਾ। ਇੱਕ ਛਿਣ ਦੇ ਵਿੱਚ, ਇੱਕ ਛਿਣ ਹੀ ਲੱਗਣਾ ਸਵਾਹ ਕਰਨ ਦੇ ਉੱਤੇ ਵੀ। ਕਿੰਨੇ ਆਪਾਂ ਵੇਖਦੇ ਹਾਂ ਐਕਸੀਡੈਂਟ ਸੰਸਾਰ ਦੇ ਵਿੱਚ, ਜਿਹੜੇ ਕਹਿੰਦੇ ਸੀ ਆਏ ਆ ਆਏ ਆ, ਕਈ ਖਿਡਾਰੀ ਵੀ ਵੇਖੇ ਆ ਜੀ, ਖੇਡਦੇ ਖੇਡਦੇ ਬਸ ਹਾਰਟ ਅਟੈਕ ਹੋਇਆ, ਚੱਲ ਪਈ ਬਸ ਬਹਾਨਾ ਮਾੜਾ ਜਿਹਾ ਬਣਿਆ, ਚਲੋ ਬਈ। ਕਿੰਨੀ ਕਿੰਨੇ ਤੁਰ ਗਏ ਜੀ ਜਿਹੜੇ ਆਪਦੇ ਆਪ ਨੂੰ ਬਲਵਾਨ ਮੰਨਦੇ ਸੀਗੇ ਵੀ ਅਸੀਂ ਆ ਬਸ ਤਗੜੇ ਸਭ ਤੋਂ। ਇੱਕ ਛਿਣ ਦੇ ਵਿੱਚ ਕਹਿੰਦੇ ਪ੍ਰਮਾਤਮਾ ਸਵਾਹ ਕਰ ਦਿੰਦਾ ਭਾਈ, ਇੱਕ ਛਿਣ ਦੇ ਵਿੱਚ ਹੀ। ਕਿਸੈ ਨਾ ਬਦੈ ਆਪ ਹੰਕਾਰੀ, ਆਪ ਹੀ ਹੰਕਾਰੀ ਹੋ ਕੇ ਤੁਰਿਆ ਫਿਰਦਾ, ਕਿਸੇ ਨੂੰ ਜਾਣਦਾ ਹੀ ਨਹੀਂ ਗਾ। ਗੁਰੂ ਜੀ ਕਹਿੰਦੇ ਕਿਸੈ ਨਾ ਬਦੈ ਆਪ ਹੰਕਾਰੀ, ਦੂਜੇ ਨੂੰ ਤਾਂ ਵੇਖਦਾ ਨਹੀਂ, ਆਪ ਦਾ ਹੀ ਹੰਕਾਰ ਆਪਦੇ ਉੱਤੇ ਮੰਨ ਲਓ ਚੱਕੀ ਫਿਰਦਾ ਗਾ। ਤੇ ਗੁਰੂ ਜੀ ਕਹਿੰਦੇ ਧਰਮ ਰਾਏ ਤਿਸ ਕਰੇ ਖੁਆਰੀ, ਧਰਮਰਾਜ ਉਸ ਨੂੰ ਫਿਰ ਖੁਆਰ ਕਰਦਾ ਗਾ। ਕਚਹਿਰੀ ਲੱਗੀ ਪਈ ਨਾ ਅੰਦਰ ਧਰਮਰਾਜ ਦੀ, ਇੱਥੇ ਲੱਗੀ ਪਈ ਕਚਹਿਰੀ। ਜਦੋਂ ਬੰਦਾ ਹੰਕਾਰ ਦੇ ਵਿੱਚ ਬੰਦੇ ਤੋਂ ਮਾੜੇ ਕੰਮ ਹੁੰਦੇ ਹੁੰਦੇ ਪਿਆਰਿਓ, ਜਦੋਂ ਬੰਦਾ ਹੰਕਾਰ ਜਾਂਦਾ ਨਾ, ਉਦੋਂ ਤਾਂ ਆਪਦੇ ਘਰਦਿਆਂ ਨੂੰ ਕੋਈ ਸਮਝਣੋਂ ਹਟ ਜਾਂਦਾ ਹੈ, ਪਿੰਡ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਤਾਂ ਸਮਝਣਾ ਕੀ ਹੈ। ਤੇ ਹੰਕਾਰ ਦੇ ਵਿੱਚ ਬੰਦੇ ਨਾਲ ਲੱਗਦਾ ਮੈਂ ਹੀ ਹਾਂ ਬਸ ਸਾਰਾ ਕੁਝ।
ਕਹਿੰਦੇ ਫਿਰ ਜਦੋਂ ਪਰਮਾਤਮਾ ਨੂੰ ਨਿਆਂ ਕਰਦਾ ਗਾ, ਇੱਥੇ ਕਚਹਿਰੀ ਲੱਗੀ ਹੈ, ਫਿਰ ਉਹਨੂੰ ਫਿਰ ਖੁਆਰ ਹੋਣਾ ਪੈਂਦਾ ਗਾ। ਆਪਦੇ ਕੀਤੇ ਹੋਏ ਕਰਮਾਂ ਦੇ ਉੱਤੇ ਮਨੁੱਖ ਨੂੰ ਪਛਤਾਉਣਾ ਪੈਂਦਾ ਕਈ ਵਾਰ ਪਿਆਰਿਓ। ਗੁਰ ਪ੍ਰਸਾਦ ਜਾਂ ਕਾ ਮਿਟੈ ਅਭਿਮਾਨ। ਗੁਰੂ ਕਿਰਪਾ ਦੇ ਨਾਲ ਜਿਹਦਾ ਹੰਕਾਰ ਮਿਟ ਜਾਂਦਾ ਹੈ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਗੁਰੂ ਸਾਹਿਬ ਜੀ ਕਹਿੰਦੇ ਭਾਈ ਉਹ ਪ੍ਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਆ, ਜਿਹੜੇ ਗੁਰੂ ਦੀ ਕਿਰਪਾ ਦੁਆਰਾ ਹੰਕਾਰ ਮਿਟ ਗਿਆ। ਆਪਾਂ ਆਪਦੇ ਹੰਕਾਰ ਵਿੱਚ ਹੀ ਕਰ ਤੁਰੇ ਫਿਰਦੇ ਹਾਂ ਸਾਰੇ। ਕੋਟ ਕਰਮ ਕਰੈ ਹਉ ਧਾਰੇ, ਜੋ ਹੰਕਾਰ ਦੇ ਕਰਮ ਕਰਦਾ, ਗੁਰੂ ਜੀ ਕਹਿੰਦੇ ਕਰੋੜਾਂ ਕਰਮ ਕਰਦਾ ਬੰਦਾ ਹੰਕਾਰ ਧਾਰ ਕੇ ਜੀ। ਕਈ ਤਾਂ ਸੇਵਾ ਵੀ ਠੀਕ ਹੈ ਜੀ, ਸੇਵਾ ਸਿਮਰਨ ਬਹੁਤ ਜ਼ਰੂਰੀ ਹੈ। ਕਈ ਲੋਕ ਤਾਂ ਸੇਵਾ ਵੀ ਹੰਕਾਰ ਦੇ ਵਿੱਚ ਹੀ ਕਰਦੇ ਆ ਜੀ, ਸੇਵਾ ਵੀ ਹੰਕਾਰ ਹੈ। ਫਿਰ ਕਈ ਲੋਕ ਟਰਸਟ ਬਣਾਈ ਬੈਠੇ ਹੈ, ਟਰਸਟਾਂ ਦੇ ਵਿੱਚ ਲੋਕਾਂ ਦਾ ਲੋਕਾਂ ਦੀ ਮਦਦ ਕਰਦੇ, ਉਹ ਵੀ ਹੰਕਾਰ ਹੈ। ਟਰਸਟ ਬਣਾ ਕੇ ਲੋਕਾਂ ਦਾ ਪੈਸਾ ਹੈ, ਲੋਕਾਂ ਵਿੱਚ ਵੰਡਣਾ ਹੁੰਦਾ ਹੈ, ਕਹਿੰਦੇ ਸਾਡੀ ਸੰਸਥਾ ਸਾਡਾ ਹੈ, ਇਹ ਵੀ ਹੰਕਾਰ ਪੈਦਾ ਹੋ ਜਾਂਦਾ ਬੰਦੇ ਨੂੰ। ਸੋ ਗੁਰੂ ਜੀ ਕਹਿੰਦੇ ਜਿਹੜੇ ਕਰੋੜਾਂ ਕਰਮ ਕਰਦਾ ਨਾ ਬੰਦਾ, ਧਰਮ ਦੇ ਨਾਂ ਤੇ ਫਾਰਮੈਲਟੀਆਂ ਵੀ ਕਰਦਾ ਪਿਆ ਬੰਦਾ ਬਹੁਤ ਤਰ੍ਹਾਂ ਦੇ। ਇਹ ਕਰਮ, ਇਹ ਕਰਮਾਂ ਦੀ ਗੱਲ ਕੀਤੀ ਗੁਰੂ ਜੀ ਕਹਿੰਦੇ ਬੰਦਾ ਜਿਹੜੇ ਕਰਮ ਕਾਂਡ ਬੜੇ ਕਰਦਾ ਗਾ, ਕਰੋੜਾਂ ਹੀ, ਕੋਟ ਕਰਮ ਕਰੈ ਹਉ ਧਾਰੇ, ਸ਼ਰਮ ਪਾਵੈ ਸਗਲੇ ਬਿਰਥਾਰੇ। ਕਹਿੰਦੇ ਜਿਹੜਾ ਬੰਦਾ ਫਿਰ ਹੰਕਾਰ ਦੇ ਵਿੱਚ ਇਹ ਕਰਮ ਕਰਦਾ ਹੈ, ਇੰਨਾ ਦੁੱਖ ਪਾਉਂਦਾ, ਗੁਰੂ ਜੀ ਕਹਿੰਦੇ ਉਹਦੇ ਸਾਰੇ ਕੰਮ ਹੀ ਵਿਅਰਥ ਜਾਂਦੇ ਹੈ। ਸ਼ਰਮ ਪਾਵੈ ਸਗਲੇ ਬਿਰਥਾਰੇ, ਜਿੰਨੀ ਮਿਹਨਤ ਕੀਤੀ ਹੈ ਨਾ ਉਹਨੇ, ਇਹਨਾਂ ਇਹਨਾਂ ਵਾਸਤੇ ਗੁਰੂ ਜੀ ਕਹਿੰਦੇ ਮਿਲਦਾ ਬੰਦੇ ਨੂੰ ਕੱਖ ਵੀ ਨਹੀਂ ਗਾ ਜੀ, ਖਾਲੀ ਦਾ ਖਾਲੀ ਰਹਿ ਜਾਂਦਾ ਬੰਦਾ। ਹੰਕਾਰੀ ਬੰਦੇ ਕੋਲੇ ਕੱਖ ਵੀ ਝੋਲੀ ਵਿੱਚ ਨਹੀਂ ਰਹਿੰਦਾ ਪਿਆਰਿਓ, ਅਖੀਰ ਨੂੰ ਖਤਮ ਹੋ ਜਾਂਦਾ ਹੈ। ਫਿਰ ਗੁਰੂ ਜੀ ਕਹਿੰਦੇ ਅਨਕ ਤਪੱਸਿਆ ਕਰੇ ਅਹੰਕਾਰ। ਕਹਿੰਦੇ ਵੀ ਤਪੱਸਿਆ ਬਹੁਤ ਕਰਦਾ ਹੈਗਾ ਹੱਠ ਦਾ, ਹੱਠ ਦੇ ਵਿੱਚ, ਤੇ ਨਾਲ ਹੰਕਾਰ ਵੀ ਕਰਦਾ ਹੈਗਾ। ਵੀ ਨਾਲ ਤਪੱਸਿਆ ਵੀ ਕਰ ਰਿਹਾ ਤੇ ਨਾਲ ਹੰਕਾਰ ਵੀ ਕਰਦਾ ਹੈ। ਨਰਕ ਸੁਰਗ ਫਿਰ ਫਿਰ ਅਵਤਾਰ। ਗੁਰੂ ਜੀ ਕਹਿੰਦੇ ਭਾਈ ਨਰਕਾਂ ਦੇ ਵਿੱਚ ਸਵਰਗਾਂ ਦੇ ਵਿੱਚ ਤੈਨੂੰ ਆਉਣ ਜਾਣ ਤੇਰਾ ਹੀ ਬਣਿਆ ਰਹਾਂਗਾ। ਨਰਕ ਸੁਰਗ ਫਿਰ ਫਿਰ ਅਵਤਾਰ, ਬੰਦਾ ਮੁੜ ਮੁੜ ਆਉਂਦਾ ਜਾਂਦਾ ਜੀ ਨਰਕਾਂ ਸੁਰਗਾਂ ਦੇ ਵਿੱਚ। ਆ ਨਰਕ ਸੁਰਗ ਬਣੇ ਹੋਏ ਆ ਮਨੁੱਖ। ਜਦੋਂ ਮਨੁੱਖ ਕੋਲੇ ਮਾੜੇ ਕੰਮ ਹੁੰਦੇ ਆ ਉਦੋਂ ਨਰਕ ਵਿੱਚ ਹੁੰਦਾ ਹੈ, ਜਦੋਂ ਮਨੁੱਖ ਚੰਗੇ ਕਰਮ ਕਰਦਾ ਉਦੋਂ ਸਵਰਗ ਵਿੱਚ ਹੁੰਦਾ ਪਿਆਰਿਓ। ਬਸ ਮੁੜ ਮੁੜ ਕੇ ਅਸੀਂ ਨਿੱਤ ਪਤਾ ਨਹੀਂ ਕਿੰਨੀਆਂ ਜੂਨਾਂ ਵਿੱਚ ਦੀ ਟੱਪਦੇ ਨਿੱਤ ਆ ਜਿਉਂਦੇ ਸਰੀਰ ਵਿੱਚ। ਜਦੋਂ ਲੋਭ ਪੈਦਾ ਹੋ ਜਾਂਦਾ ਹੈ ਫਿਰ ਅਸੀਂ ਕੁੱਤੇ ਵਾਲੀ ਬਿਰਤੀ ਵਿੱਚ, ਹਲਕੇ ਕੁੱਤੇ ਦੀ ਬਿਰਤੀ ਵਿੱਚ ਜਿਉਣ ਲੱਗ ਜਾਂਦੇ ਹਾਂ।
ਫਿਰ ਇਹ ਵੱਖੋ ਵੱਖਰੇ ਰੂਪ ਆ ਪਿਆਰਿਓ। ਇਹ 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 ਗੁਰੂ ਜੀ ਨੇ ਜਿਹੜੇ ਵਿਕਾਰ ਆ ਨਾ, ਇਹਨਾਂ ਦੇ ਵਿੱਚ ਹੀ ਮਨੁੱਖ ਆਪਾਂ ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਹੀ ਕਦੇ ਗਿੱਦੜ ਦੀ ਜੂਨ ਵੀ ਪੈ ਜਾਂਦੇ ਆ, ਕਦੇ ਸੱਪ ਦੀ ਜੂਨ ਵੀ ਪੈ ਜਾਂਦੇ ਆ। ਸੋ ਗੁਰੂ ਜੀ ਕਹਿੰਦੇ ਅਣਕ ਯਤਨ ਕਰ ਆਤਮ ਨਹੀਂ ਦਰਵੈ। ਅਨੇਕਾਂ ਯਤਨ ਕਰਦਾ ਹੈ ਪਰ ਮਨ ਨਹੀਂ ਪਿਘਲਦਾ ਗਾ। ਯਤਨ ਬਹੁਤ ਕਰਦਾ ਬੰਦਾ ਜੀ ਵੀ ਪ੍ਰਮਾਤਮਾ ਨਾਲ ਜੁੜ ਜਾਈਏ, ਅਨੇਕਾਂ ਯਤਨ ਕਰਦਾ ਪਰ ਮਨ ਨਹੀਂ ਪਿਘਲਦਾ ਅੰਦਰੋਂ। ਹਰ ਦਰਗਹਿ ਕੋ ਕੈਸੇ ਗਾਵੇ। ਗੁਰੂ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੀ ਦਰਗਾਹ ਵਿੱਚ ਆਪਣੇ ਆਪ 'ਚ ਕਿਵੇਂ ਵਾਸ ਹੋਵੇ ਮਨੁੱਖ ਦਾ, ਕਿਉਂਕਿ ਹੰਕਾਰ ਬੰਦੇ ਨੂੰ ਆਪਦੇ ਵਿੱਚ ਆਉਣ ਹੀ ਨਹੀਂ ਦਿੰਦਾ ਪਿਆਰਿਓ। ਆਪਸ ਕੋ ਜੋ ਭਲਾ ਕਹਾਵੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਬਾਹਲਾ ਚੰਗਾ ਗਾ, ਬਾਹਲਾ ਚੰਗਾ ਮੈਂ ਤਾਂ, ਗੁਰੂ ਜੀ ਕਹਿੰਦੇ ਤਿਸੈ ਭਲਾਈ ਨਿਕਟ ਨਾ ਆਵੈ। ਉਹਦੇ ਨੇੜੇ ਭਲਾਈ ਤਾਂ ਗੁਰੂ ਜੀ ਕਹਿੰਦੇ ਕਦੇ ਨੇੜੇ ਨਹੀਂ ਆਉਂਦੀ ਗੀ, ਭਲਾ ਤਾਂ ਉਹਦੇ ਹੱਥੋਂ ਹੋ ਹੀ ਨਹੀਂ ਸਕਦਾ। ਜਿਹੜਾ ਮਨੁੱਖ ਕਹਿੰਦਾ ਵੀ ਮੈਂ ਹੀ ਆ ਭਲਾ, ਦੂਜੇ ਸਾਰੇ ਮਾੜੇ ਐ। ਸਰਬ ਕੀ ਰੇਣ ਜਾਂ ਕਾ ਮਨ ਹੋਏ। ਗੁਰੂ ਜੀ ਕਹਿੰਦੇ ਭਾਈ ਸਾਰਿਆਂ ਦੀ ਰੇਣ ਹੋ ਜਾ, ਚਰਨ ਧੂੜ ਹੋ ਜਾ ਮਨਾ ਮੇਰਿਆ। ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਕਹਿੰਦੇ ਉਹਨਾਂ ਦੀ ਫਿਰ ਸੋਭਾ ਜਿਹੜੀ ਸਭ ਥਾਂ ਦੇ ਉੱਤੇ ਹੈ। ਕਹੋ ਨਾਨਕ ਤਾਂ ਕੀ ਨਿਰਮਲ ਸੋਏ। ਸੋਭਾ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਜਿਨ੍ਹਾਂ ਦਾ ਕੰਮ ਨਿੰਦਣ ਤੇ ਪਿਆਰੇ ਉਹਨਾਂ ਨੇ ਨਿੰਦੀ ਜਾਣਾ ਹੈ, ਤੇ ਜਿਨ੍ਹਾਂ ਨੂੰ ਪਤਾ ਹੈ ਸੱਚ ਦਾ ਉਹਨਾਂ ਨੇ ਸੱਚ ਦੇ ਨਾਲ ਜੁੜ ਜਾਣਾ ਹੈ। ਜਿਹੜੇ ਮਨੁੱਖ ਝੂਠ ਨਾਲ ਜੁੜੇ ਹੁੰਦੇ ਆ ਨਾ, ਉਹ ਕਦੇ ਵੀ ਜਿਹਨੇ ਆਪਾਂ ਨੂੰ ਮਾੜਾ ਕਹਿਣਾ ਉਹਨੇ ਕਹੀ ਦੇਣਾ, ਬਸ ਇਹ ਗੱਲ ਚੇਤੇ ਰੱਖਿਓ। ਉਹਨਾਂ ਨੇ ਤੁਹਾਨੂੰ ਪਿੱਠ ਪਿੱਛੇ ਵੀ ਨਿੰਦਣਾ ਤੇ ਹੋ ਸਕਦਾ ਮੂੰਹ ਤੇ ਵੀ ਨਿੰਦੀ ਜਾਣ। ਤੇ ਜਿਨ੍ਹਾਂ ਨੇ ਤੁਹਾਨੂੰ ਤੁਹਾਡੀ ਅਛਾਈ ਦਾ ਪਤਾ ਹੈ ਤੇ ਬੁਰਾਈ ਹੈ ਜਿਹੜੀ ਉਹ, ਕਿਉਂਕਿ ਗੁਰੂ ਵੀ ਪਰਦੇ ਪਾਉਂਦਾ ਨਾ ਬੁਰਾਈ ਦੇ ਉੱਤੇ ਤਾਂ, ਪਰ ਲੋਕ ਹੈ ਜਿਹੜੀ ਉਹ ਬੁਰਾਈਆਂ ਹੀ ਪ੍ਰਗਟ ਕਰਦੇ ਹੈ। ਲੋਕ ਤਾਂ ਬੁਰਾਈਆਂ ਨੂੰ ਚੱਕਦੇ ਹੈ, ਚੰਗੇ ਕੰਮ ਨੂੰ ਨਹੀਂ ਚੱਕਣਾ ਲੋਕਾਂ ਨੇ ਜੀ। ਕਿਉਂ ਬਾਣੀ 'ਚ ਕਹਿੰਦੇ ਗੁਰੂ ਸਾਹਿਬ ਜੀ ਕੀ ਕਹਿੰਦੇ ਆ ਕਿ ਲੋਕ ਔਗਣਾ ਕੀ ਬੰਨੈ ਗੰਠੜੀ ਗੁਣ ਨਾ ਵਿਹਾਜੈ ਕੋਏ। ਗੁਣ ਕਾ ਜਿਹੜਾ ਗੁਣ ਦਾ ਗਾਹਕ ਹੈ ਤਾਂ ਵਿਰਲਾ ਹੀ ਹੁੰਦਾ ਕੋਈ, ਵਿਰਲੇ ਵਿਰਲੇ ਹੁੰਦੇ ਗੁਣ ਦੇ ਗਾਹਕ, ਤੇ ਲੋਕ ਨਹੀਂ ਤਾਂ ਔਗਣਾਂ ਦੀਆਂ ਪੰਡਾਂ ਹੀ ਬੰਨ੍ਹਦੇ ਆ ਜੀ। ਲੋਕ ਔਗਣਾ ਕੀ ਬੰਨੈ ਗੰਠੜੀ ਗੁਣ ਨਾ ਵਿਹਾਜੈ ਕੋਏ। ਪਰ ਜਿਨ੍ਹਾਂ ਨੂੰ ਗੁਣਾਂ ਦਾ ਪਤਾ ਹੈ ਪਿਆਰਿਓ, ਉਹ ਗੁਣ ਹੀ ਵਿਹਾਜਦੇ ਆ, ਕਿਉਂਕਿ ਹੰਸ ਵਾਲੀ ਬਿਰਤੀ ਗੁਰੂ ਦੇ ਦਰ ਦੇ ਉੱਤੇ ਲੈ ਕੇ ਆਉਂਦੇ ਆ ਰੱਬ ਦੇ ਪਿਆਰੇ। ਜਿਹੜੇ ਲੋਕ ਡੱਡੂ ਵਾਲੀ ਬਿਰਤੀ ਜਾਂ ਬਗਲੇ ਵਾਲੀ ਬਿਰਤੀ ਲੈ ਕੇ ਗੁਰੂ ਦੇ ਦਰ ਦੇ ਉੱਤੇ ਆਉਂਦੇ ਐ, ਉਹਨਾਂ ਲੋਕਾਂ ਦੇ ਪੱਲੇ ਜੀਵਨ ਦੇ ਵਿੱਚ ਕੋਈ ਸਹਿਜ, ਕੋਈ ਸੁੱਖ, ਕੋਈ ਸ਼ਾਂਤੀ ਨਹੀਂ ਆ ਸਕਦੀ। ਸੋ ਜਿਹੜੇ ਹੰਸ ਬਿਰਤੀ ਲੈ ਕੇ ਗੁਰੂ ਦੇ ਦਰ ਦੇ ਉੱਤੇ ਬੈਠਦੇ ਹਾਂ ਆਪਾਂ ਝੋਲੀ ਅੱਡ ਕੇ ਵੀ ਸੱਚੇ ਪਾਤਸ਼ਾਹ ਸਾਡੀ ਝੋਲੀ ਦੇ ਵਿੱਚ ਹੀਰੇ ਮੋਤੀ ਪਾ ਦਿਓ ਮਹਾਰਾਜ, ਅਸੀਂ ਡੱਡਾਂ ਜਾਂ ਮੱਛੀਆਂ ਖਾਣ ਨਹੀਂ ਆਏ ਇੱਥੇ ਮਹਾਰਾਜ, ਨੁਕਸ ਕੱਢਣ ਨਹੀਂ ਆਏ ਕਿਸੇ ਤਰ੍ਹਾਂ ਦਾ। ਸਾਡੀ ਝੋਲੀ ਦੇ ਵਿੱਚ ਹਮ ਭੀਖਕ ਭੇਖਾਰੀ ਤੇਰੇ ਚਪਤ ਹੈ ਦਾਤਾ, ਹੋ ਹੋ ਦਇਆਲ ਨਾਮ ਦੇਵ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਸਾਡੀ ਝੋਲੀ ਵਿੱਚ ਨਾਮ ਦੀ ਖੈਰ ਪਾ ਦਿਓ, ਇਹੀ ਮੰਗਣਾ ਗੁਰੂ ਕੋਲੋਂ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ। ਸਾਰੇ ਜਪੋ ਭਾਈ।